ਕਾਹਦੀ ਗੱਲ ਆ, ਕੋਠੀ ਪਾ ਲਈ ਐ ਤੇ ਬਾਹਰ ਬੋਹੇ ਲਾਉਣ ਵਾਲੇ ਆ ਹਜੇ ਦਰਵਾਜ਼ੇ ਦੱਪੇ। ਉਹ ਕੀ ਹਾਲ ਆ ਸ਼ਰਮਾ ਜੀ?
ਓਏ ਓਏ ਤਾਇਆ, ਕਿੱਧਰ ਚੱਕੀ ਫਿਰਦਾ ਸਮਾਨ ਯਾਰ?
ਉਹ ਚੱਕੀ ਕੀ, ਕੋਠੀ ਪਾਲੀ ਬਾਹਲੀ ਵੱਡੀ, ਤੇ ਹੁਣ ਉਹ ਦਰਵਾਜ਼ੇ ਦਰਵੂਜੇ ਲਾਉਣ ਵਾਲੇ ਆ ਕਹਿੰਦੇ ਇੱਥੋਂ ਮਿਲਣਗੇ।
ਹਾਂ, ਤੇ ਫੇਰ? ਓਏ ਤਾਇਆ, ਗੱਲ ਸੁਣ ਮੇਰੀ, ਆ ਏਡਾ ਵੱਡਾ ਬੋਰਡ ਲਿਖਿਆ ਹੋਇਆ ਤੇਰੇ ਕੋਲੇ ਵੇਲਾ, ਸਿੰਗਲਾ ਪਲਾਈਵੁੱਡ।
ਆਹੀ ਉਹ ਇਹਨਾਂ ਦੇ ਜਾਣਾ ਸਿੰਗਲਾ ਪਲਾਈ ਬੋਰਡ ਵਾਲਿਆਂ ਦੇ।
ਤੇ ਫਿਰ ਆ ਜਾ ਇੱਥੇ, ਇੱਥੇ ਦਾ ਸਮਾਨ ਤਾਇਆ, ਮੇਰੀ ਗੱਲ ਸੁਣ ਲਾ, ਆ ਵੇਲਾ ਚਾਰ ਪੰਜ ਬੰਦੇ ਲੱਗੇ ਵਾ, ਸਮਾਨ ਚੱਕੀ ਜਾਂਦਾ।
ਆਹ ਵੇਖ, ਮੈਂ ਸਸਤਾ ਸਸਤਾ ਬਹੁਤ ਹੂ ਇਹਨਾਂ ਕੋਲ, ਸਸਤਾ ਬਹੁਤ ਹੂ ਹੈ।
ਰਾਸ਼ੀ ਵਾਲਾ ਇਹਨਾਂ ਕੋਲੇ ਤਾਂ ਸਸਤਾ ਵਾਲਾ ਪਲਾਈ। ਮੇਰੀ ਗੱਲ ਸੁਣ, ਜੇ ਆਪਾਂ ਨੇੜੋ ਤੇੜੋ ਲੈਣਾ ਨਾ, ਜਿਵੇਂ ਗੋਨਿਆਣਾ ਹੋ ਗਿਆ, ਹੋਰ ਬਾਹਲੇ ਰੇਟ ਆ ਉਹਨਾਂ ਦੇ ਤਾਂ।
ਹਾਂ,
ਇਹਦਾ ਤੂੰ ਤੇ ਹੋਰ ਇਹਨਾਂ ਰੇਟ ਵੇਖੀ ਤੂੰ ਤੇ ਲੈ, ਇਹ ਤੈਨੂੰ ਇੰਨੇ, ਮੇਰੀ ਗੱਲ ਸੁਣ ਲਾ, ਪਲਾਈ ਖਰੀਦੇਗਾ ਨਾ, ਇਹਨਾਂ ਤੋਂ ਪਲਾਈ ਖਰੀਦੇਗਾ, ਮਿਸਤਰੀ ਦਾ ਖਰਚਾ ਤੇਰਾ ਵਿੱਚ ਹੀ ਨਿਕਲ ਜਾਊਗਾ।
ਉੱਥੇ ਜ਼ਿਆਦੇ ਆ, ਇੱਥੇ ਅੱਧ ਮੁੱਲ ਦੇ ਦੇਣਗੇ। ਅੱਛਾ ਹਾਂ, ਓਏ ਅੱਛਾ, ਇਹਨਾਂ ਪੁੱਛ ਲੈਂਦੇ ਆ।
ਹਾਂ, ਆ ਜਾ।
ਉਹ ਹੋਰ ਸੇਠ ਜੀ ਕੀ ਹਾਲ
ਸਤਿ ਸ਼੍ਰੀ
ਸਤਿ ਸ਼੍ਰੀ
ਆ?
ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ,
ਅਕਾਲ ਜੀ, ਹੋਰ ਠੀਕ ਹੋ ਜੀ?
ਉਹ ਕੋਠੀ ਪਾਲੀ, ਹੁਣ ਦਰਵਾਜ਼ੇ ਲਾਉਣ ਨੂੰ ਮਿਸਤਰੀਆਂ ਦਾ ਆਹ ਲੈ ਕੇ ਆ ਪਲਾਈ ਬੋਰਡ ਆ।
ਵਧੀਆ ਸਭ। ਉਹ ਤੁਸੀਂ ਆ ਕੀ ਚੱਕੀ ਫਿਰਦੇ ਹੋ? ਇਹ ਤਾਂ ਕੂੜਾ ਕਬਾੜ ਹੈ ਜੀ ਇਹ ਤਾਂ।
ਕਿਉਂ, ਇਹ ਕਿਵੇਂ ਐ?
ਇਹ ਜੀ
ਅੱਛਾ, ਸਾਨੂੰ ਸ਼ਰਾ ਪਿੰਡਾਂ ਵਾਲਿਆਂ ਨੂੰ ਕੀ ਪਤਾ ਕਿਹੋ ਜਿਹੀਆਂ ਚੀਜ਼ਾਂ ਹਨ।
ਲੈ ਉਹ ਬਾਊ ਜੀ, ਪਲਾਈ ਤਾਂ ਤੁਹਾਨੂੰ ਅਸੀਂ ਦਿਖਾਉਂਦੇ ਆ
ਵਿਖਾਓ ਖਾਂ।
ਆ ਜਾਓ ਜੀ, ਆ ਜਾਓ। ਲੈ ਤਾਇਆ ਵੇਖ, ਬਾਹਲਾ
ਪਲਾਈ ਕੀ ਹੁੰਦੀ ਹੈ।
ਓਏ ਉਹੀ ਤਾਂ ਗੱਲ ਆ, ਕਿਉਂ ਵੀ ਜਦੋਂ ਆਪਾਂ ਨੂੰ ਪਤਾ ਹੀ ਨਹੀਂ ਇਹਦੇ ਬਾਰੇ।
ਉਹ ਪਲਾਈ ਦੇ ਵਿੱਚ ਤਾਂ। ਹਾਂ, ਆ ਜਾ, ਸੇਠ ਦਿਖਾਊਗਾ ਫਿਰ ਤੂੰ ਆਖਿਆ
ਹਾਂ, ਆ
ਬਾਪੂ ਆ ਦੇਖਿਆ, ਪਲਾਈ ਆ ਹੁੰਦੀ ਹੈ। ਆ ਦੇਖੋ, ਪਲਾਈ ਦੇ ਚੱਠੇ ਲੱਗੇ ਪਏ।
ਆ ਵੇਖ, ਆ ਰੰਗ ਵੀ ਹੋਰ ਹੈ ਨਾ, ਲਾਲ ਰੰਗ ਹੈ।
ਰੰਗ ਵੀ ਹੋ ਰਿਹਾ ਤੇ ਥੱਬੇ ਵੇ ਕਿੱਡੇ ਕਿੱਡੇ ਲੱਗੇ ਵੇ ਆ।
ਹਾਂ, ਇਹ ਹੋਲਸੇਲ ਮਿਲਦੀ ਆ ਕਹਿੰਦੇ।
ਹਾਂ
ਬਾਪੂ, ਸਭ ਤੋਂ ਵੱਡੀ ਗੱਲ ਇਹ ਹੈ,
ਹਾਂ,
ਹਾਂਜੀ
ਇਹਨੂੰ ਜਿੱਥੇ ਜਿੱਥੇ ਮਰਜ਼ੀ ਲਾ ਲਓ, ਕੱਟ ਲਓ, ਵੱਢ ਲਓ, ਇਹਨੂੰ ਪਾਣੀ 'ਚ ਡਬੋ ਲਓ,
ਹਾਂਜੀ,
ਪਾਣੀ 'ਚ ਵੀ ਡੁੱਬਦੀ ਆ।
ਇਹ ਕਹਿੰਦਾ ਕੁਛ ਮਰਜ਼ੀ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਇਹਨੂੰ ਜੀ।
ਸ਼ਰਮਾ, ਇਹ ਪਤਾ ਕੀ ਆ, ਕਦੇ ਪਾਣੀ 'ਚ ਛੱਡ ਦਿਓ।
ਹਾਂ, ਇਹਨੂੰ ਕੁਛ ਨਹੀਂ ਤਾਇਆ।
ਹਾਂ,
ਤੇ ਇਹ ਜੀ ਮੇਰੀ ਗੱਲ ਸੁਣੋ, ਇਹ ਫਿਰ ਲੈ ਕੇ ਕਿੱਥੋਂ ਆਉਣਾ ਤੁਸੀਂ?
ਸਰ, ਇਹ ਸਿੱਧਾ ਫੈਕਟਰੀਆਂ ਚੋਂ ਲੈ ਕੇ ਆਉਂਦੇ ਹਾਂ ਮਾਲ ਅਸੀਂ, ਆਪਦਾ ਬ੍ਰਾਂਡ ਤਿਆਰ ਕਰਾਇਆ ਹੋਇਆ, ਸਾਰਾ ਸਿਸਟਮ ਅਸੀਂ ਆਪਦਾ ਸਾਡਾ, ਸਾਰਾ ਕੁਝ ਸਾਡਾ ਆਪਦਾ ਹੈ ਜੀ।
ਆਪਦਾ ਇਹ ਭਾਈ ਪੈਸੇ ਬਚਣੇ ਹੀ ਐ, ਆਪਦੀ ਘਰੇ ਫੈਕਟਰੀ ਐ ਇਹਨਾਂ ਦੇ।
ਹਾਂ, ਘਰੇ ਆ, ਆਪਾਂ ਉੱਥੇ ਫਸ ਗਏ।
ਹਾਂ, ਆ ਵੇਖ ਕਿਵੇਂ ਲੱਦੀ ਜਾਂਦੇ।
ਹਾਂ
ਤੁਹਾਨੂੰ ਇੱਕ ਗੱਲ ਹੋਰ ਦੱਸਾਂ,
ਹਾਂ,
ਹਾਂਜੀ,
ਜਿਸ ਤਰ੍ਹਾਂ ਦੀ ਪਲਾਈ ਦਾ ਜਿਹੜੀ ਤੁਹਾਨੂੰ ਲੱਗਿਆ ਨਾ ਮਾਰਕਾ, ਇਸੇ ਮਾਰਕੇ ਤੁਹਾਨੂੰ ਦਰਵਾਜ਼ੇ ਵੀ ਦੇ ਦਾਂਗੇ।
ਹਾਂ,
ਇੱਥੇ ਦਰਵਾਜ਼ੇ ਵੀ ਬੰਦੇ ਐ।
ਬਿਲਕੁਲ ਜੀ, ਬਿਲਕੁਲ।
ਆਓ ਜੀ ਆਓ।
ਓਏ ਐਵੇਂ ਮਿਸਤਰੀਆਂ ਦੇ ਚੱਕਰ 'ਚ ਨਾ ਉਤਰੇ ਫਿਰੋ।
ਓਏ ਤਾਇਆ, ਆਹ ਤਾਂ ਜਮੀ ਸੌਖਾ ਹੋ ਗਿਆ, ਬਣੇ ਬਣਾਏ ਦਰਵਾਜ਼ੇ ਲਾ ਲਾਂਗੇ।
ਹਾਂ, ਇੱਕ ਓਏ ਸ਼ਰਮਾ, ਇੱਕ ਛੱਤ ਥੱਲੇ ਸਾਰਾ ਕੁਝ ਹੀ ਮਿਲੀ ਜਾਂਦਾ ਹੈ।
ਹਾਂ,
ਆਹ ਦੇਖੋ ਜੀ,
ਆਹ ਵੇਖ ਲੈ,
ਓ ਵਾਹ ਬਈ ਵਾਹ, ਅੱਛਾ ਜੀ,
ਆਹ ਦਰਵਾਜ਼ੇ ਦੇਖੋ ਜੀ।
ਆਹਾ
ਆਹ ਦਰਵਾਜ਼ਾ ਜਿਹੜਾ ਹੈਗਾ ਨਾ ਬਾਊ ਜੀ, ਨਿਊਜ਼ੀਲੈਂਡ ਦੀ ਪਾਈਨ ਦਾ ਫਰੇਮ ਲੱਗਿਆ ਹੋਇਆ ਬਾਊ ਜੀ।
ਕੀ ਰੇਟ ਦਾ ਵੀ ਇਹ? ਵੇਖ
ਤਿੰਨ ਕੋਰਾ ਉੱਪਰ ਆ, ਤਿੰਨ ਕੋਰਾ ਥੱਲੇ ਆ, ਵਿੱਚ ਪਾਪੂਲਰ ਪਾਇਆ ਸਾਰਾ।
ਵੇਖ ਸ਼ਰਮਾ।
ਕੱਟ ਲਓ, ਵੱਢ ਲਓ, ਕੁਛ ਮਰਜ਼ੀ ਕਰ ਲਓ, ਜੇ ਬਰਾਦਾ ਨਹੀਂ ਨਿਕਲਦਾ ਬਾਊ ਜੀ ਇਸ 'ਚ।
ਹਾਂ ਹਾਂ, ਇਹਦਾ
ਹਲਕਾ ਦਰਵਾਜ਼ਾ ਕੋਈ ਵੀ ਨਹੀਂ ਹੈਗਾ ਇਹ ਬਾਊ ਜੀ।
ਇਹਦਾ ਮੋਟਾ ਹੀ ਬਹੁਤ ਆ ਬਾਈ ਯਾਰ, ਇੰਨਾ ਮੋਟਾ ਤਾਇਆ ਦੇਖ।
ਇਹ 32 mm ਪਲਾਈ ਬੋਰਡ ਦਾ ਬਣਿਆ ਹੋਇਆ ਜੀ, ਦੇਖੋ।
ਕਿਤੇ ਸੇਠਾ ਕਿਤੇ
ਵਾਹ ਬਈ ਵਾਹ,
ਹਾਂਜੀ, ਮੈਂ ਕਹਿੰਦਾ ਸੇਠ ਜੀ, ਤੁਸੀਂ ਸਾਰੇ ਵਿਆਜ ਜਿੱਥੇ ਮਰਜ਼ੀ ਟਰਾਈ ਕਰਿਓ, 20% ਰੇਟ, ਮੈਂ ਕਹਿੰਦਾ ਜੀ ਬਾਜ਼ਾਰ ਨਾਲੋਂ 15-20% ਰੇਟ ਦਾ ਫਰਕ ਨਾ ਹੋਵੇ
ਪੈਸੇ ਤਾਂ ਨਹੀਂ ਬਾਹਲੇ ਲਾਈ ਜਾਂਦਾ। ਉਹ ਕਿਤੇ ਕੁੜਤੇ ਪਜਾਮੇ ਜੇ ਵੇਖ ਕੇ ਕਿਤੇ ਠੱਗ ਲਏ ਸਾਨੂੰ।
ਲੈ ਬਈ,
ਤਾਂ ਆਪਾਂ ਜਵਾਬਦਾਰੀ ਹੈ ਸਾਡੀ ਪੂਰੀ।
ਰੇਟ ਇੰਨਾ ਸਸਤਾ ਜੀ।
ਮੈਂ ਕਹਿੰਦਾ ਪੂਰਾ ਸਸਤਾ ਜੀ,
ਓਏ ਆ ਵਧੀਆ ਪਿਓ, ਵਧੀਆ, ਇੱਥੋਂ ਹੀ ਲੈ ਲਾ ਸ਼ਰਮਾ ਸਾਰਾ।
ਤੇ ਹੋਰ ਤਾਂ ਮੇਰੀ ਗੱਲ ਸੁਣ, ਉੱਥੇ ਮਿਸਤਰੀ ਨੂੰ ਲੇਬਰ ਦੇ ਕਿੰਨੀ ਦਾ, ਇਹ ਮਿਸਤਰੀ ਦੀ ਲੇਬਰ ਅੱਧੀ ਰਹਿ ਗਈ, ਬਣੇ ਬਣਾਏ ਪਏ ਆ।
ਹਾਂ ਹਾਂ ਹਾਂ, ਬਣੇ ਬਣਾਏ। ਤੇ ਮੈਂ ਸੇਠਾ
ਤੁਹਾਡੀ ਲੇਬਰ ਦਾ ਖਰਚਾ ਵਿੱਚ ਹੀ ਨਿਕਲ ਜੂ ਬਾਊ ਜੀ, ਰੇਟ ਦੇ ਨਾਲ ਹੀ ਨਿਕਲ ਜੂਗਾ।
ਇੱਕ ਮੈਨੂੰ ਐਂ ਦੱਸ, ਆ ਕੁੰਡੇ ਕਬਜੇ ਵੀ ਹੋਣਗੇ ਫਿਰ ਤਾਂ?
ਆਪਣੇ ਕੋਲ ਬਾਊ ਜੀ ਤੁਹਾਨੂੰ ਦਰਵਾਜ਼ਾ, ਪਲਾਈ, ਸਰਮੈਕਾ, ਫੈਵੀਕੋਲ, ਹਾਰਡਵੇਅਰ, ਕਿਚਨ ਦੀ ਅਸੈਸਰੀ, ਸਾਰਾ ਕੁਝ A to Z ਆਪਣੇ ਕੋਲ ਮਿਲੂਗਾ ਜੀ।
ਐਵੇਂ ਤੁਰੇ ਫਿਰੇ, ਕਿਤੇ ਉਧਰ ਮਲੋਟ, ਕਿਤੇ ਹਬੋਰ,
ਹੋਰ ਚੱਲ।
ਇੱਕ ਗੱਲ ਹੋਰ ਆ ਬਾਊ ਜੀ, ਇੱਕ ਗੱਲ
ਇੱਥੇ ਪਿਆ।
ਹਾਂਜੀ,
ਹੋਰ ਹੈ, ਤੁਹਾਨੂੰ ਇੱਥੇ ਆਉਣ ਦੀ ਲੋੜ ਨਹੀਂ, ਤੁਹਾਨੂੰ ਘਰੇ ਹੀ ਪਹੁੰਚਾ ਦਿਆ ਕਰਾਂਗੇ ਅਸੀਂ।
ਲੈ
ਲੈ, ਘਰੇ ਪਹੁੰਚ ਜੂ, ਇਹ ਵਿੱਚ ਹੀ ਹੁੰਦਾ ਜੀ ਆਪਣਾ।
ਸਾਰਾ ਕੁਝ, ਸਾਰਾ ਕੁਝ ਕਰ ਦਾਂਗੇ ਜੀ।
ਮੈਂ ਤਾਂ ਇੱਧਰ ਤੁਰਿਆ ਫਿਰਿਆ, ਮੁੜਕੋ ਮੁੜਕੀ ਹੋ ਗਿਆ ਸੇਠਾ।
ਲਓ ਜੀ, ਆ ਜਾਓ। ਸੇਠ, ਇੱਕ ਸਾਨੂੰ ਐਂ ਦੱਸ ਵੀ ਜਿਵੇਂ ਹੁਣ ਮੋਬਾਈਲ ਤੇ ਕਈ ਡਿਜ਼ਾਈਨ ਲੈ ਆਉਂਦੇ ਮੁੰਡੇ, ਉਹ ਡਿਜ਼ਾਈਨ ਦਾ ਸਾਨੂੰ ਬਣ ਜੂਗਾ?
ਮੈਂ ਕਹਿੰਦਾ ਬਾਊ ਜੀ, ਮੈਂ ਕਹਿੰਦਾ ਬਾਊ ਜੀ, ਜਿਹੜੇ ਮਰਜ਼ੀ ਡਿਜ਼ਾਈਨ ਦਾ ਹੋਵੇ।
ਹਾਂ, ਅੱਛਾ, ਗ੍ਰੀਨ ਕੰਪਨੀ ਦਾ ਇਹ।
ਆ HDHMR ਹੈ ਜੀ, ਗ੍ਰੀਨ ਕੰਪਨੀ ਦਾ ਜੀ, ਗ੍ਰੀਨ ਕੰਪਨੀ ਦਾ। ਆਪਣੇ ਕੋਲ ਜਿੰਨਾ ਮਰਜ਼ੀ ਲੈ ਲਓ, ਭਾਵੇਂ ਟਰੱਕ ਭਰ ਕੇ ਲੈ ਲਓ।
ਅੱਛਾ, ਤੇ ਆਹ ਫਿਰ ਕਿਵੇਂ ਬਣੇ ਬਣਾਈ
ਅੱਛਾ,
ਇਹ ਦਰਵਾਜ਼ੇ ਅਸੀਂ ਡਿਸਪਲੇ ਲਾਏ ਹੋਏ ਆ ਜੀ।
ਹੈ?
ਜਿਹੜਾ ਭੈਣ ਭਰਾ ਕਹਿੰਦਾ ਸਾਨੂੰ ਇਹੋ ਜਿਹੇ ਦਰਵਾਜ਼ੇ ਤਿਆਰ ਕਰਾ ਕੇ ਦੇ ਦਿਓ, ਅਸੀਂ ਮਿਸਤਰੀ ਭੇਜ ਦਾਂਗੇ ਉਹਨਾਂ ਦੇ ਘਰੇ, ਆਪਣੇ ਮਿਰਚਾਂ ਲੈ ਕੇ ਆਊਗਾ, ਡਿਜ਼ਾਈਨ ਉਹਨਾਂ ਦੇ ਹਿਸਾਬ ਨਾਲ, ਸਰਮੈਕਾ ਉਹਨਾਂ ਦੇ ਹਿਸਾਬ ਨਾਲ ਪਸੰਦ ਕਰਾ ਕੇ ਤਿਆਰ ਕਰਾ ਕੇ ਦੇ ਦਾਂਗੇ ਜੀ।
ਅੱਛਾ, ਹਾਂ, ਠੀਕ ਹੈ, ਠੀਕ ਹੈ ਜੀ।
ਇਹ ਨਾ ਗੱਲ ਹੋਵੇ ਸੇਠਾ, ਸਾਨੂੰ ਫੇਰ ਮਿਸਤਰੀਆਂ ਵਾਲੇ ਚੱਕਰ ਚ ਉਲਝਾ
ਲਓ ਜੀ, ਲਓ ਲਓ ਜੀ, ਲਓ
ਮੈਂ ਕਹਿੰਦਾ ਬਾਊ ਜੀ, ਜਿੱਥੇ ਅਸੀਂ ਖੜ ਕੇ ਜਿਹੜੀ ਗੱਲ ਕਹਿਤੀ, ਉਹ 'ਚ ਕੋਈ ਫਰਕ ਨਹੀਂ ਨਿਕਲੂਗਾ ਜੀ।
ਲੈਣ ਪਿੰਡ।
ਲਓ ਵੀ, ਐਂ ਕਰੋ ਸਾਨੂੰ ਜੀ, ਮੇਰੀ ਗੱਲ ਸੁਣੋ, ਆਹ ਤਾਂ ਪਲਾਈ ਤਾਂ ਆਪਾਂ ਲੈ ਕੇ ਜਾਣੀ ਜਾਣੀ ਹੈ, ਸਾਨੂੰ ਉਹ ਵੀ ਦਿਖਾਓ ਕੁੰਡੇ ਕਬਜੇ ਜੀ, ਕੁੰਡੇ
ਜੀ। ਉਹ ਦੇਖੋ, ਤੁਹਾਨੂੰ ਮੈਂ
ਹਾਂ,
ਕਬਜੇ ਵੀ ਲੈਣੇ ਆ ਅਸੀਂ।
ਦਿਖਾਣਾ ਜੀ, ਆਹ ਦੇਖੋ ਜੀ।
ਲੈ ਵੀ ਆਹ,
ਇੱਕ ਹੋਰ ਗੱਲ ਆ ਸੇਠਾ, ਮਾਧੋ ਸੇਠਾ, ਗੱਲ ਇੱਕ ਹੋਰ ਆ।
ਬਾਪੂ, ਆਹ ਦੇਖੋ, ਆਹ ਹੈਂਡਲ ਦੇਖੋ।
ਪਿੰਡਾਂ ਵਾਲੇ ਕਹਿ ਦਿੰਦੇ ਹੁੰਦੇ ਆ ਵੀ ਗੱਲ ਸੁਣੋ ਮੇਰੀ, ਕੁੰਡੇ ਕਬਜ਼ਿਆਂ 'ਚ ਬੰਦੇ ਮਾਂਜਦੇ ਆ ਕਿ ਇਹ ਨਾ ਹੋਵੇ ਕਿਤੇ ਮੇਰੇ ਅੱਗੇ ਮਾਤੜ ਬੰਦੇ ਨੂੰ।
ਮੈਂ ਕਹਿੰਦਾ ਬਾਊ ਜੀ, ਇਸ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਬਾਜ਼ਾਰ 'ਚ ਤੁਹਾਨੂੰ 700-800 ਤੋਂ ਮਿਲੂਗਾ, ਤੁਹਾਨੂੰ ਅਸੀਂ 20% ਲੈਸ ਕਰਕੇ ਦਵਾਂਗੇ।
ਹਾਂਜੀ,
ਹੋਰ ਦੱਸੋ।
ਵੇਖ ਵੇਖ ਸ਼ਰਮਾ ਕਿੰਨੇ ਲੱਗਿਆ।
ਲਓ ਜੀ, ਵਾਹ ਬਈ ਵਾਹ, ਡਿਸਪਲੇ ਬਹੁਤ ਲੱਗੀ ਹੋਈ ਆ।
ਹਾਂ, ਆਹ ਵੇਖ ਲੈ, ਦੂਜੇ ਆ ਲੈ, ਇਹ ਆ ਦੂਜੇ ਆ
ਹਾਂ
ਬਾਊ ਜੀ, ਜਿਹੜੇ ਲੋਕ ਹੈ ਸਾਰੇ ਗਰੰਟੀ ਵਾਰੰਟੀ ਵਾਲੇ ਲੋਕ ਹੈ ਜੀ, ਬਿਨਾਂ ਗਰੰਟੀ ਵਾਲੇ ਲੋਕ ਹੀ ਨਹੀਂ ਸਾਡੇ ਕੋਲ।
ਅੰਗਰੇਜ਼ੀ। ਤੇ ਆਹ ਕੀ ਹੈ ਜੀ? ਆਹ ਕੀ ਹੈ ਸੇਠਾ?
ਇਹ ਜਾਲੀ ਹੈ ਜੀ, ਦਰਵਾਜ਼ਿਆਂ 'ਚ ਪੈਂਦੀ ਹੈ ਡਿਜ਼ਾਈਨ ਵਾਸਤੇ ਜੀ।
ਇਹ ਵੀ ਥੋਕ 'ਚ ਹੀ ਰੱਖੀ ਬੈਠਾ।
ਤਾਇਆ, ਸਾਰਾ ਸਮਾਨ ਮਿਲਦਾ ਇੱਥੇ, ਸਾਰਾ ਕੁਝ ਕਹਿੰਦਾ ਜਿਹੜਾ ਕੋਈ ਮਰਜ਼ੀ ਲੈ
ਸਾਰਾ ਕੁਝ ਹੈ ਜੀ, ਸਾਰਾ ਕੁਝ।
ਆਹ ਵੇ, ਆਹ ਫਾਈਲਾਂ ਵੇਖ ਕਿੱਡੀਆਂ ਕਿੱਡੀਆਂ
ਲਓ ਯਾਰ।
ਆਹ ਦੇਖੋ ਬਾਊ ਜੀ, ਲੂਵਰਾਂ ਤੇ ਅੱਜਕੱਲ ਜਿਹੜੇ ਚੱਲਦੇ ਆ, PVC ਚੱਲਦੇ ਆ, ਸਨਮੈਕਾ ਚੱਲਦੇ ਆ, ਸਾਰੇ ਤਰ੍ਹਾਂ ਦੇ ਆਪਣੇ ਕੈਟਾਲੋਗ ਨੇ।
ਰੱਖੀ ਬੈਠਾ ਫਾਈਲਾਂ, ਵੇਖ ਲੈ,
ਤੁਸੀਂ ਡਿਜ਼ਾਈਨ ਪਸੰਦ ਕਰੋ, ਤੁਹਾਡੇ ਕੋਲ 15 ਮਿੰਟਾਂ 'ਚ ਹਾਜ਼ਰ ਹੈ ਜੀ ਚੀਜ਼।
ਵੇਖ ਵੇਖ ਕਿੰਨੀਆਂ ਕਿੱਡੀਆਂ ਕਿਤਾਬਾਂ।
ਲਓ ਜੀ
ਸਾਰਾ ਕੁਝ ਤੁਹਾਨੂੰ ਮਿਲੂਗਾ ਜੀ।
ਤਾਇਆ, ਜਿਵੇਂ ਤੂੰ ਕਹਿੰਦਾ ਸੀ ਨਾ ਵੀ ਤੇਰੇ ਕੋਲ ਟਾਈਮ ਹੈ ਨਹੀਂ, ਘਰੇ ਛੱਡੇ ਆਉਣਗੇ ਤੇਰੇ।
ਹਾਂ, ਉਹ ਸੇਠਾ ਜਵਾਕ ਗਏ ਆ ਬਾਹਰ ਤੇ ਘਰੇ ਕੋਠੀ ਪਾਲੀ, ਮਾਤੜ ਬੰਦਾ ਹੁਣ ਗੱਲ ਸੁਣ ਕਿਸੇ
ਜੀ। ਬਾਊ ਜੀ, ਤੁਹਾਨੂੰ ਮੈਂ ਕਹਿੰਦਾ ਬਾਜ਼ਾਰੋਂ ਇੱਕ ਮੇਖ ਲਿਆਉਣ ਦੀ ਲੋੜ ਨਹੀਂ ਪੈਣੀ, ਸਾਰਾ ਕੁਝ ਅਸੀਂ ਆਪਣਾ ਕਰਾਂਗੇ ਜੀ।
ਪਹੁੰਚ ਪਹੁੰਚ ਕੀ ਕੀ ਆਂਦੇ ਉਹਨੇ ਡਿਲੀਵਰੀ ਡੱਪਾ, ਹਾਂ
ਮੈਂ ਕਹਿੰਦਾ
ਡਿਲੀਵਰੀ, ਹਾਂ, ਉਹ ਕਰਨਗੇ।
ਉਹ ਕਰ ਦਿਓ ਸਾਡੀ।
ਡਿਲੀਵਰੀ, ਮੈਂ ਕਹਿੰਦਾ ਤੁਹਾਡਾ 100 ਕਿਲੋਮੀਟਰ ਦੇ ਏਰੀਆ ਚ ਨਾ, ਅਸੀਂ ਤਾਂ ਵੀ ਪਹੁੰਚਾਵਾਂਗੇ ਜੀ,
ਹਾਂ
ਨਹੀਂ ਸੇਠ, ਹੁਣ ਜਿਵੇਂ ਸਾਡਾ ਅਸੀਂ ਜੀਦੇ ਤੋਂ ਮੰਨ ਲਾ ਖੇਮਣਾ ਰਮਾਣਾ ਜਿੰਨੇ ਵੀ ਪਿੰਡ ਹੋ ਗਏ,
ਹਾਂ,
ਜਿੱਥੇ ਮਰਜ਼ੀ ਹੋਵੇ ਬਾਊ ਜੀ।
ਨਹੀਂ ਉਹ ਤਾਂ ਠੀਕ ਹੈ, ਪਰ ਜਿਵੇਂ ਉਹ ਉਹਨਾਂ ਦੇ ਨੇੜੇ ਗੋਨਿਆਣਾ ਪੈਂਦਾ, ਫਿਰ ਉਹ ਗੋਨਿਆਣੇ ਲੈ ਲੈਣਾ ਤੇ ਆਪਣਾ ਕੀ ਫਰਕ ਆ ਫਿਰ?
ਹਾਂਜੀ ਜੀ। ਬਾਊ ਜੀ, ਫਰਕ ਇਹ ਹੈ, ਆਪਣਾ ਸਿੱਧਾ ਫੈਕਟਰੀ ਤੋਂ ਡਾਇਰੈਕਟ ਆਉਂਦਾ ਹੈ।
ਹਾਂ, ਠੀਕ ਹੈ,
ਜਿਹੜੇ ਦੁਕਾਨਦਾਰ ਉਹ ਹੋਲਸੇਲਰਾਂ ਤੋਂ ਲੈਂਦੇ, ਹੋਰ ਲੈਂਦੇ ਆ, ਆਪਣੀ ਆਪਦੀ ਹੋਲਸੇਲਰ ਦੀ ਮਤਲਬ ਕਿ ਆਪਦਾ ਸਿਸਟਮ ਹੈ
ਠੀਕ।
ਤੇ ਇੱਕ ਸੇਠ ਜੀ, ਜੇ ਕੋਈ ਮਾੜਾ ਮੋਟਾ ਖਰਾਬ ਖਰੂਬ ਹੋ ਜੇ, ਪੀਸ ਬਦਲਣਾ ਪਊ ਭਾਈ।
ਸਾਰਾ। ਮੈਂ ਕਹਿੰਦਾ ਬਾਊ ਜੀ, ਪੂਰੀ ਗਰੰਟੀ ਵਾਰੰਟੀ ਹੈ ਜੀ।
ਹਾਂ ਲੈ ਆ ਐਵੇਂ ਤੁਰੇ ਫਿਰ
ਪੀਸ ਖਰਾਬ ਹੋ ਜੇ, ਹੋਰ ਹੋ ਜੇ, ਤੁਹਾਨੂੰ ਇੱਕ ਦੇ ਬਦਲੇ ਦੋ ਚੀਜ਼ਾਂ ਦੇ ਦਾਂਗੇ। ਹੋਰ ਦੱਸੋ ਜੀ।
ਤਾਂ ਐਂ ਕਰ, ਫੜਾ ਸਾਈ, ਬੁੱਕ ਕਰ ਪਰਾਂ ਯਾਰ, ਮੁੜ ਕੇ ਤੜਕੇ ਫੇਰ ਆਉਣਾ ਪਊਗਾ ਆਪਾਂ ਨੂੰ ਯਾਰ।
ਮੈਂ ਤਾਂ ਆਪਾਂ ਨੇ ਹੋਰ ਉਹੀ ਗੱਲ ਹੈ, ਹੋਰ ਕੱਲ ਨੂੰ ਫੇਰ ਆਉਣਾ ਪਊਗਾ।
ਫੜਾ ਤਾਂ ਸਾਈ, ਮਿੰਟ ਮਾਰ।
ਐ ਕਰੀ ਸਰਾ, ਕੋਠੀ ਕੱਲ ਨੂੰ ਮਿਲਿਆ ਆਇਓ, ਮੇਰੇ ਸਾਈ ਫੜ ਲਓ ਤੇ ਕੋਠੀ ਕੱਲ ਨੂੰ ਮਿਲ ਕੇ ਤੇ ਆ ਲੈ, ਠੀਕ ਆ ਨਾ?
ਜੀ। ਮੈਂ ਕਹਿੰਦਾ ਕੋਈ ਚੱਕਰ ਹੀ ਨਹੀਂ ਬਾਊ ਜੀ,
ਚੱਲ
ਇਹ ਗੱਲ ਸੁਣ ਮੇਰੀ, ਡਨ ਹੋ ਗਿਆ ਆਪਣਾ ਸੌਦਾ। ਪਹੁੰਚ ਕਰ ਦਿਓ
ਲਓ ਜੀ,
ਬੇਫਿਕਰ ਹੋ, ਬੇਫਿਕਰ ਹੋ ਜੀ,
ਸ਼ਰਾ, ਪਹੁੰਚ ਚੰਗਾ।
ਹੋਰ ਤਾਂ।
ਆਇਆ ਜਾ, ਬਸ ਨਿਬੜ ਗਈ ਟੈਨਸ਼ਨ ਤਾਇਆ।
ਹਾਂ। ਓ ਯਾਰ ਕੁਛੜ ਕੁੜੇ ਗਰਾਂ ਹੋਕਾ ਐਵੇਂ ਤੁਰੇ ਫਿਰਦੇ ਆ ਇੱਧਰ ਗੱਲ ਸਾ ਫਾਜ਼ਿਲ ਕੇ ਹੋਰ ਨਹੀਂ।
ਆ ਐਵੇਂ ਟੈਨਸ਼ਨ ਲਈ ਫਿਰਦਾ ਨਾ। ਆ ਜਾ ਹੁਣ, ਮੌਜ ਨਾਲ ਖਾਈ ਰੋਟੀਆਂ ਤੇ ਮੌਜ ਨਾਲ ਘਰਾੜੇ ਮਾਰੀ।
ਹਾਂ ਹਾਂ, ਚੰਗਾ ਸ਼ਰਾ ਪਹੁੰਚਾ ਦਿਓ ਕੱਲ ਨੂੰ
ਠੀਕ ਹੈ ਬਾਊ ਜੀ।
ਆ ਚੱਲ ਤਾਇਆ।
ਚੰਗਾ। ਮੈਂ ਬਹੁਤ ਫਾਇਦਾ ਹੋ ਗਿਆ ਇਹ।
ਉਹ ਤਾਇਆ, ਆ ਵੀ ਚਾਹੀਦਾ ਜੁਗਾੜ ਆਪਾਂ ਨੂੰ।
ਉਹ ਇਹ ਵੀ ਚਾਹੀਦਾ, ਆਹ ਚਾਹੀਦਾ ਆ ਫੈਵੀਕੁੱਕ।
ਇਹ ਤਾਇਆ ਮਹਿੰਗਾ ਨਾ ਲਾ ਦੇਣ ਹੁਣ ਯਾਰ ਕੋਈ।
ਇਹ ਬਾਊ ਜੀ, ਇਹ ਫੈਵੀਕੋਲ ਸਾਡਾ ਆਪਦੀ ਕੰਪਨੀ ਦਾ ਮਾਲ ਤਿਆਰ ਕਰਾਇਆ ਹੋਇਆ ਸਾਰਾ ਜੀ।
ਆ ਗਿਆ ਸੇਠ।
ਤੁਹਾਨੂੰ ਕਿਤੇ ਮਰਜ਼ੀ ਜਾਵੜੋ, ਇਸ ਨਾਲ ਦਾ ਤੁਹਾਨੂੰ ਫੈਵੀਕੋਲ ਕਿਤੋਂ ਨਹੀਂ ਮਿਲਣਾ।
ਅੱਛਾ ਜੀ,
ਵਧੀਆ ਕੁਆਲਿਟੀ ਦਾ, ਨਾਲੇ ਰੇਟ ਸਾਰਿਆਂ ਨਾਲੋਂ ਘੱਟ ਰੇਟ ਜੀ।
ਉਹ ਹਾਂਜੀ,
ਸੇਠਾ ਇਹ ਵੀ ਕਰ ਧਰ ਦੀ ਪੰਜ ਬਾਲਟੀਆਂ, ਪੰਜ ਸੱਤ ਬਾਲਟੀਆਂ ਲੱਗ
ਇਹ ਵੀ ਧਰ ਦਾਂਗੇ ਜੀ। ਹੋਰ ਦੱਸੋ ਜੀ।
ਹੋਰ ਧਰਤੀ ਯਾਰ ਤਾਇਆ, ਸਸਤਾ ਹੀ ਰੇਟ ਹੀ ਬੜਾ ਸਸਤਾ।
ਜਾਣਗੀਆਂ। ਨਾਲੇ ਇਹ ਗੱਲ ਹੈ, ਜੇ ਕੋਈ ਕੰਮ ਹੋਇਆ ਨਾ ਮਿਸਤਰੀ ਮੁਸਤਰੀ ਵਾਧਾ ਘਾਟਾ, ਮਿਸਤਰੀ ਘੱਲਣਾ ਪਊ ਤੈਨੂੰ।
ਮੈਂ ਕਹਿੰਦਾ ਸਾਰਾ ਕੁਝ ਕਰਨ ਨੂੰ ਤਿਆਰ ਆਈ ਅਸੀਂ, ਬੇਫਿਕਰ
ਹਾਂ
ਲੈ
ਹੋ, ਤੁਹਾਨੂੰ ਪੂਰੀ
ਹਾਂ ਹਾਂ,
ਚੰਗਾ ਸੇਠ
ਸਰਵਿਸ ਦੇਵਾਂਗੇ
ਹੋਰ ਸੇਠ ਦਾ
ਜੀ, ਫਿਰ ਧੰਨਵਾਦ ਤੁਹਾਡਾ ਹੈ।
ਜੀ। ਠੀਕ ਹੈ ਬਾਊ ਜੀ, ਓਕੇ ਜੀ,
ਬਹੁਤ ਬਹੁਤ ਗੱਲ
ਆਪਾਂ
ਠੀਕ ਹੈ ਬਾਊ ਜੀ।
ਸੁਣ ਲਾ ਮੇਰੇ ਸ਼ੇਰਾ।
ਤਾਂ ਨਜ਼ਾਰੇ ਆ।
ਸੇਠ ਤੋਂ ਐਂ ਤਾਂ ਪੁੱਛ ਲਾ, ਮੈਂ ਤਾਂ ਉਹ ਰੇਹੜੀਆਂ ਜੀਆਂ ਦੀ ਉਹ ਰੱਖ ਕੇ ਨਿਗਰਾਨੀ ਜੀ ਆ ਗਿਆ ਸੀ। ਆਉਣਾ ਕਿੱਥੇ ਐ?
ਉਹ ਤਾਇਆ ਸੇਠ ਦੱਸੀ ਕਿੱਥੇ ਆਉਣਾ ਜੇ ਹੁਣ ਪਿੰਡਾਂ 'ਚ ਆਉਣਗੇ ਲੋਕ।
ਆਉਣਾ ਕਿੱਥੇ ਐ ਸ਼ੇਰਾ?
ਤੁਸੀਂ ਜੀ ਕਿਤੇ ਉਲਝਣ ਦੀ ਲੋੜ ਨਹੀਂ ਜੀ।
ਹਾਂਜੀ
ਹਾਈਵੇ ਰੋਡ ਹੈ, ਗੋਨਿਆਣਾ ਰੋਡ ਹੈ ਜੀ, ਆਦਰਸ਼ ਨਗਰ ਆ ਬਠਿੰਡਾ, ਨਾਲੇ 3 ਪਾਮ ਹੋਟਲ ਦੇ ਬਿਲਕੁਲ ਨਾਲ ਹੈ ਜੀ।
ਹਾਂਜੀ, ਠੀਕ ਹੈ ਜੀ। ਨਾਲੇ ਸ਼ਹਿਰ 'ਚ ਵੜਨ ਦੀ ਲੋੜ ਨਹੀਂ।
ਮੈਂ ਕਹਿੰਦਾ ਕਿਤੇ ਜਾਣ ਦੀ ਲੋੜ ਨਹੀਂ ਤੁਹਾਨੂੰ, ਇੱਧਰੋਂ ਆਉਂਗੇ ਤੁਸੀਂ, ਤੁਹਾਨੂੰ ਇੱਥੇ ਸਭ ਸਾਰਾ ਕੁਝ ਇੱਥੇ ਮਿਲੂਗਾ ਮਿੱਤਰ ਜੀ।
ਇੱਕ ਛੱਤ ਥੱਲੇ ਸ਼ੇਰਾ ਸਾਰਾ ਕੁਝ ਮਿਲ ਗਿਆ ਆਪਾਂ ਨੂੰ।
ਬਹੁਤ ਬਹੁਤ ਧੰਨਵਾਦ ਸੇਠ ਜੀ।
ਵਾਹ ਵਾਹ। ਲੈਣਾ ਤਾਂ ਸਮਾਨ ਹੋਰ ਕਿਤੇ ਪਾਸੋਂ ਵੀ ਹੈ, ਨਾਲੇ ਦਾ 4 ਰੁਪਏ ਰਿਆਇਤ ਮਿਲ ਜੂਗੀ ਤੇ ਨਾਲੇ ਆ ਦੀਵਾਲੀ ਦਾ ਜਿਹੜਾ ਚੱਲੀ ਜਾਂਦਾ ਨਾ, ਆਪਦੇ ਜੋੜੀਆਂ ਜੱਪੇ ਤੇ ਇਹ ਹੋਰ ਐਰਾ ਵਗੈਰਾ, ਜੇ ਕੁਛ ਨੇ ਬਣਾਉਣਾ ਕੁਛ ਤਾਂ ਇੱਥੋਂ ਲੈ ਜਾਓ ਚੱਕ ਕੇ, ਬਹੁਤ ਪਲਾਈ ਬੋਰਡ ਪਿਆ।
ਚੱਲ ਤਾਇਆ, ਚੱਲ ਗਏ ਯਾਰ।
ਹਾਂ, ਚੱਲਦੇ ਆ ਸ਼ੇਰਾ। ਚੰਗਾ ਸ਼ੇਰਾ, ਪਹੁੰਚਾ ਦੀ ਫਿਰ।
ਚੰਗਾ ਜੀ, ਚੰਗਾ ਜੀ।